ਅੱਜ ਲਿਵਾਸਾ ਹਸਪਤਾਲ, ਅੰਮ੍ਰਿਤਸਰ ਵਿੱਚ ਇੱਕ ਵਿਸ਼ੇਸ਼ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਰਚੁਅਲ ਰਿਐਲਿਟੀ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਟੈਕਨਾਲੋਜੀ ਦੇ ਜ਼ਰੀਏ ਘੁਟਨਾ ਤਬਦੀਲੀ ਦੇ ਇਲਾਜ ਨੂੰ ਨਵੀਂ ਦਿਸ਼ਾ ਦੇਣ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਡਾਕਟਰ ਸੁਖਪਾਲ ਸਿੰਘ ਮਾਨ ਨੇ ਦੱਸਿਆ ਕਿ ਰਵਾਇਤੀ ਢੰਗ ਨਾਲ ਕੀਤੀ ਜਾਂਦੀ ਘੁਟਨਾ ਤਬਦੀਲੀ ਵਿਧੀ ਵਿੱਚ ਕੁਝ ਸੀਮਾਵਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਨਵੀਂ ਟੈਕਨਾਲੋਜੀ ਰਾਹੀਂ ਦੂਰ ਕੀਤਾ ਜਾ ਸਕਦਾ ਹੈ। ਡਾਕਟਰ ਜਗਬੀਰ ਸਿੰਘ, ਨਿਊਰੋਲੋਜਿਸਟ ਨੇ ਕਿਹਾ ਕਿ AI technology ਨਾਲ ਰੋਗੀ ਦੀ ਨਿੱਜੀ ਹਾਲਤ ਨੂੰ ਸਮਝ ਕੇ ਇਲਾਜ ਦੀ ਯੋਜਨਾ ਬਣਾਈ ਜਾਂਦੀ ਹੈ, ਜੋ ਇਲਾਜ ਨੂੰ ਹੋਰ ਪ੍ਰਭਾਵਸ਼ਾਲੀ ਅਤੇ ਸੁਰੱਖਿਅਤ ਬਣਾਉਂਦੀ ਹੈ। ਡਾਕਟਰ ਅਮਨਜੋਤ ਸਿੰਘ ਬੋਪਾਰਾਏ, ਨਿਊਰੋਸਰਜਨ ਨੇ ਵੀ ਆਪਣੀਆਂ ਗੱਲਾਂ ਸਾਂਝੀਆਂ ਕਰਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ AI ਅਤੇ VR ਟੈਕਨੀਕਾਂ ਸਿਰਫ ਹੱਡੀ ਜੋੜਾਂ ਦੀ ਬਦਲੀ ਤੱਕ ਹੀ ਸੀਮਤ ਨਹੀਂ ਰਹਿਣਗੀਆਂ, ਸਗੋਂ ਕਈ ਤਰ੍ਹਾਂ ਦੇ ਨਿਊਰੋਲੋਜੀਕਲ ਅਤੇ ਸਰਜੀਕਲ ਇਲਾਜਾਂ ਵਿੱਚ ਵੱਡੀ ਭੂਮਿਕਾ ਨਿਭਾਉਣਗੀਆਂ। ਕਾਨਫਰੰਸ ਤੋਂ ਬਾਅਦ ਮੀਡੀਆ ਮੈਂਬਰਾਂ ਅਤੇ ਵਿਸ਼ੇਸ਼ ਅਤਿਥੀਆਂ ਲਈ ਭੋਜਨ ਦੀ ਵਿਵਸਥਾ ਵੀ ਕੀਤੀ ਗਈ।
ਰੀਜ਼ਨ ਹੁੰਦਾ ਸੀ ਟਿਸ਼ੂ ਡੈਮੇਜ। ਬਿਲਕੁਲ ਫਿਜ਼ੀਓਥੈਰੇਪੀ ਉਨੀ ਹੀ ਇੰਪੋਰਟੈਂਟ ਆ ਜਿਸ ਤਰ੍ਹਾਂ ਸਰਜਰੀ ਇੰਪੋਰਟੈਂਟ ਆ ਪੋਸਟ ਆਪਰੇਟਿਵਲੀ, ਪਰ ਉਹ ਪੇਨ ਵਾਲਾ ਜਿਹੜਾ ਸੈਗਮੈਂਟ ਆ ਉਹ ਬਹੁਤ ਘੱਟ ਹੋ ਗਿਆ ਕਿਉਂਕਿ ਟਿਸ਼ੂ ਡੈਮੇਜ ਨਹੀਂ ਹੋਇਆ। ਅਸੀਂ ਜ਼ਿਆਦਾ ਜਿਹੜਾ ਨੀ ਆ ਉਹਨੂੰ ਨੈਚੁਰਲ ਪ੍ਰੀਜ਼ਰਵ ਕੀਤਾ ਹੈਗਾ ਐਂਡ ਜਿਹੜੀ ਇੰਪਲਾਂਟੇਸ਼ਨ ਆ, ਜਿਹੜਾ ਅਸੀਂ ਇੰਪਲਾਂਟ ਨੂੰ ਕੀਤਾ ਹੈਗਾ, ਉਹਦੀ ਅਲਾਈਨਮੈਂਟ ਆ, ਉਹਦੀ ਐਕੂਰੇਸੀ ਜਿਹੜੀ ਹੈਗੀ ਆ 100% ਹੈਗੀ ਆ।
ਨਹੀਂ, ਮੇਰੇ ਸਵਾਲ ਦਾ ਮਤਲਬ ਇਹ ਸੀ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਆਪਾਂ 2-3 ਘੰਟੇ ਦੇ ਬਾਅਦ ਆਪਾਂ ਨੂੰ ਚੱਲਣਾ ਸ਼ੁਰੂ ਕਰ ਦਿੰਦੇ ਵਾਕਰ ਦੇ ਨਾਲ, ਲੇਕਿਨ ਜਿਹੜਾ ਪਹਿਲੇ ਆਪਰੇਟ ਹੁੰਦੇ ਸੀ ਉਹਦੇ ਵਿੱਚ ਕਾਫੀ 6-7 ਮਹੀਨੇ ਦਾ ਟਾਈਮ ਜਿਹੜਾ ਸੀ ਉਹ ਲੱਗ ਜਾਂਦਾ ਸੀ ਪ੍ਰੋਪਰ ਚੱਲਣ ਵਾਸਤੇ।
ਜੀ ਜੀ ਜੀ।
ਇਹਦੇ ਵਿੱਚ ਪ੍ਰੋਪਰ ਬੰਦਾ ਕਿੰਨੀ ਦੇਰ ਦੇ ਵਿੱਚ ਚੱਲਣਾ ਸਹੀ ਤਰ੍ਹਾਂ ਸ਼ੁਰੂ?
2 ਤੋਂ 3 ਹਫ਼ਤੇ 'ਚ ਵਿਦਆਊਟ ਵਾਕਰ ਪੇਸ਼ੈਂਟ ਜਾਂ ਵਿਦਆਊਟ ਸਟਿਕ ਪੇਸ਼ੈਂਟ ਆਪਣੇ ਨੀਜ਼ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਨੇ। 2 to 3 weeks the total full recovery time. ਮੇਰੇ ਲਈ ਫੁੱਲ ਰਿਕਵਰੀ ਹੈ ਜਦੋਂ ਮੈਂ ਪੇਸ਼ੈਂਟ ਨੂੰ ਕਹਾਂ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ।
ਕਈਆਂ ਦੇ ਸਰ ਨੀਜ਼ ਇਸ ਤਰ੍ਹਾਂ ਕਰਦੇ ਨੇ, ਟੇਢੇ ਹੋ ਜਾਂਦੇ ਨੇ, ਉਹਦਾ ਵੀ ਇਹਦੇ ਵਿੱਚ ਇਹ ਹੈਗਾ?
ਬਿਲਕੁਲ, ਇਹ ਉਹੀ ਚੀਜ਼ ਮੈਂ ਦੱਸ ਰਿਹਾ ਕਿ ਜਿਹੜੀ ਇਹ ਟੈਕਨੋਲੋਜੀ ਹੈਗੀ ਹੈ, ਇਹਦੇ ਨਾਲ ਜਿਹੜੇ ਬਹੁਤ ਜ਼ਿਆਦਾ ਡੈਮੇਜ ਨੀ ਹੁੰਦੇ ਆ, ਜਿਹੜੇ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਕਿ ਬੋਇੰਗ ਹੁੰਦੀ ਸੀ, ਉਹਦੀ ਕਰੈਕਸ਼ਨ ਕਰਨ ਦੇ ਵਿੱਚ ਸਾਨੂੰ ਇਹ ਹੈਲਪ ਕਰਦੀ ਹੈ ਕਿ ਜਿੰਨੇ ਜ਼ਿਆਦਾ ਖਰਾਬ ਨੀ ਨੇ ਉਹਨੂੰ ਤੁਸੀਂ ਹਿਊਮਨ ਲਿਮਿਟਸ ਦੇ ਵਿੱਚ ਰਹਿ ਕੇ ਕਈ ਵਾਰ ਕਰੈਕਟ ਨਹੀਂ ਕਰ ਸਕਦੇ, ਉਹਨਾਂ ਅਸੈਸ ਨਹੀਂ ਕਰ ਪਾਉਂਦੇ। ਇਹਦੇ ਵਿੱਚ ਇਹ ਹੈਗਾ ਕਿ ਉਸ ਚੀਜ਼ ਨਾਲ ਕੀ ਹੋਏਗਾ ਕਿ ਤੁਹਾਡੇ ਨੀ ਜੁਆਇੰਟ ਬਿਲਕੁਲ ਐਕੂਰੇਟ ਹੋ ਜਾਣਗੇ ਤੇ ਉਹਦੀ ਅਲਾਈਨਮੈਂਟ 100% ਅਸੀਂ ਨੈਚੁਰਲ ਜਿਹੜੀ ਐਨਾਟਮਿਕਲ ਅਲਾਈਨਮੈਂਟ ਆ, ਜੋ ਰੱਬ ਵੱਲੋਂ ਬਣਾਈ ਗਈ ਜਿਹਨੂੰ ਕਹਿੰਦੇ ਆ, ਉਹ ਕਰਾਂਗੇ।
ਤੇ ਸਰ, ਇਹਦਾ ਜਿਹੜਾ ਖਰਚਾ ਵਾ ਉਹ ਪਹਿਲੇ ਨਾਲੋਂ ਜ਼ਿਆਦਾ ਵਾ ਕਿ ਘੱਟ ਹੈ?
ਨਹੀਂ, ਪਹਿਲੇ ਨਾਲੋਂ ਜੇ ਅਸੀਂ ਇਨੀਸ਼ੀਅਲ ਕਾਸਟ ਦੇਖੀਏ ਤਾਂ ਬਹੁਤ ਹੀ ਮਾਈਨਰ ਜਿਹੀ ਅਮਾਉਂਟ ਐਡ ਹੋ ਜਾਂਦੀ ਆ, ਪਰ ਇਹਦੇ ਲੌਂਗ ਟਰਮ ਰਿਜ਼ਲਟ ਦੇਖੀਏ ਕਿ ਤੁਸੀਂ ਜਿਹੜਾ ਪੇਸ਼ੈਂਟ ਹੈਗਾ ਅਰਲੀ ਆਪਣੇ ਕੰਮ ਕਰੇਗਾ, ਅਰਲੀ ਆਪਣੀ ਜੌਬ ਤੇ ਜਾ ਪਾਏਗਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹਦੇ ਨਾਲ ਕਿ ਲੌਂਗ ਟਰਮ ਇਹਦਾ ਕਾਸਟ ਘੱਟ ਹੀ ਆ ਕਿ ਮੈਡੀਸਿਨ ਵੀ ਤੁਹਾਨੂੰ ਘੱਟ ਚੱਲਣਗੀਆਂ ਕਿ ਤੁਸੀਂ ਜਲਦੀ ਆਪਣੀ ਨੈਚੁਰਲ ਲਾਈਫ ਤੇ ਆ ਜਾਓ।
ਇਹਦੀ ਲਾਈਫ ਕਿੰਨੀ ਹੈ ਸਰ, ਜਿਹੜੇ ਰਿਪਲੇਸ ਕਰਦੇ?
ਜਿਹੜੇ ਨਵੇਂ ਅਸੀਂ ਜੁਆਇੰਟ, ਲੇਟੈਸਟ ਜੁਆਇੰਟ ਯੂਜ਼ ਕਰ ਰਹੇ ਹਾਂ, ਇਹਦੀ ਲਾਈਫ 30 ਤੋਂ 35 ਸਾਲ ਹੈਗੀ।
ਠੀਕ ਹੈ ਸਰ।